ਉਹਰ ਕੋਈ ਸ਼ਿਕਾਇਤ ਕਰਦਾ ਕਰਦਾ ਵੀ ਉਰੇ ਕੋਈ ਐਂਬੂਲੈਂਸ ਲਾ ਦਿਓ ਐਮਰਜੈਂਸੀ ਵਿੱਚ ਕੋਈ ਕੋਈ ਕਿਸੇ ਦੀ ਡੈਥ ਹੁੰਦੀ ਆ ਕੋਈ ਹੁੰਦੀ ਵੀ ਉਰੇ ਲੰਘਦਾ ਜਾਉਗੇ ਕਿਤੇ ਬੜੀ ਬੱਸ ਲਾ ਦਿਓ ਜੀ ਉਰੇ ਕੋਈ ਫੈਸਿਲਿਟੀ ਨਹੀਂ ਹੈ ਦੱਸੋ ਕਿਆ ਕਰਾਂ ਮੈਡਮ ਕਹਿੰਦੇ ਗੜਕਾ ਸੀ ਪਾਣੀ ਸਾਦੇ ਮਿੱਟੀ ਵਿੱਚ ਇਹ ਤਾੜ ਜਾਣਾ ਜੇ 10 ਟਿਪਰ ਮਿੰਟ ਦੀ ਵੱਧ ਪਏ ਵੀ ਕਿ ਲੋਕਾਂ ਨਾਲ ਜਾਣ ਤੋਂ ਵੱਧ ਉਹ ਤਾਂ ਨਹੀਂ ਗੱਲ ਨਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਆ ਹਾਂਜੀ ਹਾਂ ਆ ਤੁਹਾਡੀ ਸੜਕ ਹੁਣ ਮੈਂ ਬਣਵਾ ਦਿੰਦੀ ਆ ਅੱਜ ਅੱਜ ਮੈਂ ਆਈ ਆ ਅੱਜ ਮੈਂ ਇਹ ਪਾਣੀ ਕਢਵਾ ਸਕਦੀ ਆ ਜੇ ਤੁਸੀਂ ਕਹੋਗੇ ਗੱਟਕਾ ਸਹੀ ਇਹ ਤਾਂ ਫੇਰ ਬਾਰੀ ਸਾਰੀ ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਆ ਇਹ ਹੁਣ ਪਾਣੀ ਹੈ ਇੱਕ ਬਹੁਤ ਥਾਵਾਂ ਤੇ ਸੀਵਰੇਜ ਪੌਣ ਕਰਕੇ ਪੱਟੀ ਵੀ ਹੋਈ ਆਫ ਹੈਗੀ ਆ ਕਨਸਟ੍ਰਕਟ ਚੱਲਣੀ ਪਊਗੀ ਉਹ ਤਾਂ ਬਾ ਸੜਕਾਂ ਬਣ ਜਾਣਗੀਆਂ ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ ਉਹ ਵੀ ਹੋਜੂ ਟੋਪੇ ਵੀ ਸਾਫ਼ ਹੋ ਜਾਣਗੇ ਮੇਰੇ ਹੱਥ ਸਾਰਾ ਕੁਝ ਮੈਂ ਕਰਵਾਵਾਂਗਾ ਬਣੂਗਾ ਜੀ ਦੱਸੋ ਸਾਹਿਬ ਨੂੰ ਚਾਰ ਮੈਣ ਮੈਣ ਨੂੰ ਕਹਿ ਕੇ ਅੱਗੇ ਥੱਕ ਜਾਈ ਟਰੈਕਟਰ ਲਾ ਕੇ ਹੀ ਗੜਕਾਂ ਆਏ ਪਹਿਲਾਂ ਮੈਣ ਨੂੰ ਬਾਈ ਮਨ ਤੋਂ 3-4 ਸਾਲ ਹੋ ਗਏ ਠੱਕੇ ਖਾਂਦੇ ਦੋ ਮਹੀਨੇ ਦਾ ਉਹ ਕਮੇਟੀ ਬਣੀ ਫੇੜੀ ਰੁਕ ਦੋ ਮਹੀਨੇ ਚ ਦੱਸੋ ਕੀੜੀ ਕੰਮ ਕਰ ਰਹੀ ਤੁਸੀਂ ਕਿਹੜਾ ਕੰਮ ਪਾ ਰਹੇ ਹੋ ਕੋਈ ਹੋਣਾ ਕਦੋਂ ਤੱਕ ਪ੍ਰੋਜੈਕਟ ਜਦੋਂ ਬੱਸਿਆਂ ਦੇ ਬੱਚਿਆਂ ਦੀ ਬੱਸ ਪੰਟੂ ਜੀ ਜ਼ਿਆਦਾ ਕਰੂ ਕਿ ਮਿੰਟ ਰੁਕੋ ਕੁੜੀ ਦੀ ਲੱਤ ਟੁੱਟ ਗਈ ਕੌਣ ਜ਼ਿੰਮੇਵਾਰ ਦੱਸੋ ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ ਚੱਲਦੀ ਜਿਵੇਂ ਆਹ ਬੋਲ ਕੇ ਹਟੇ ਮੈਡਮ ਜੀ ਤੁਸੀਂ ਆਏ 4 ਸਾਲ ਬਾਅਦ ਅਸੀਂ ਤਾਂ ਨਹੀਂ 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 ਦੱਸੋ ਕਾਹ ਨੂੰ ਆਈ ਮੈਂ ਕੰਮ ਕਰਾਵਾਗਾ ਖਰਚ ਵਿੱਚ ਬੈਠੇ ਮੇਰੀ ਨੰਬਰ ਵਾੜ ਦੋ ਮੈਂ ਆਉਂਦੀ ਰਹਿਣੀ ਹੈ ਤੁਹਾਨੂੰ ਲੱਗਦਾ ਹੈ ਕਿ ਮੈਡਮ ਜੀ ਮੇਰੇ ਇਹਦਾ ਕਰਾ ਦੋ ਜੀ ਤੁਸੀਂ ਜ਼ਰੂਰ ਮੈਂ ਇੱਕ ਗੱਲ ਦੱਸਾਂ ਹਾਂ ਪਰ ਆਹ ਮੁੰਡਾ 13 ਨੰਬਰ ਵਾੜ ਦੋ ਦੱਸੋ ਇਹ ਮੁੰਡੇ ਦਾ ਮਕਸਦ ਦੇਖੀ ਸੀ ਕਿ ਮੈਂ ਮੁਸ਼ਕਲਾਂ ਬਸ ਇਹ ਮਾੜ ਜੀ ਮੈਂ ਥੋੜੇ ਤੁਸੀਂ ਕਹਿ ਰਹੇ ਹੋ ਵੀ ਤੁਸੀਂ 2 ਮਹੀਨਿਆਂ ਚ ਕੀ ਕੀਤਾ ਮਾੜ ਜੀ ਮੈਂ ਤੁਹਾਡੇ ਨਾਲ ਹੁਣੇ ਚੱਲੂਗਾ ਤੁਸੀਂ ਇੱਕ ਕੰਮ ਗਣਾ ਦਿਓ ਜੀ ਇੱਕ ਕੰਮ ਗਣਾ ਦਿਓ ਮੇਰੇ ਏਰੀਆ ਦਾ ਪਾਸ ਮੈਨੂੰ ਖੈਂੜਦਾ ਨਹੀਂ ਮੇਰੇ ਏਰੀਆ ਦਾ ਗਣਾ ਦਿਓ ਜੀ ਮੈਂ ਕਹਿੰਨੀ ਆ ਵੀ 2 ਮਹੀਨੇ ਹੁਣੇ ਤੱਕ ਕਮੇਟੀ ਪੜਾਈ ਆ ਤੁਹਾਡੀ ਸੜਕ ਮੈਂ ਪਾਸ ਕਰਕੇ ਤੁਹਾਨੂੰ ਦੱਸਾਂਗਾ ਚਲੋ ਮੈਂ 2 2 ਮਹੀਨੇ ਵਿੱਚ ਗਣਾ ਦਿਓ ਜੀ ਦੱਸੋ ਗੜਕਾ ਨਹੀਂ ਦਿਆ ਜੀ ਗੜਕਾ ਜੀ 2 ਮਹੀਨੇ ਕਿਤੇ ਕਮਰਾ ਵੀ ਨਹੀਂ ਪੈਂਦਾ ਮੈਂ ਗਟਕਾ ਦੇ ਸਕਦੇ ਆ ਜੀ ਉਹ ਗਟਕਾ ਲੈ ਲਓ ਨਹੀਂ ਨਹੀਂ ਮੈਂ ਪਾ ਬੈਣੋ ਤੁਹਾਡੇ ਮੂੰਹ 'ਤੇ ਖੜੇ ਦੱਸੋ ਜੀ ਪ੍ਰਧਾਨ ਸਾਹਿਬ ਕਿ ਦੇ ਦੇ ਤੇ ਗਟਕਾ ਇਹਨਾਂ ਰੋੜਾ ਪਾ ਦੇ ਜੀ ਟਿੱਪਰ ਆਪਣੇ ਪਾਸੇ ਆਪਣੇ ਕਿਤੇ ਐਮਸੀ ਮੈਮ ਹਿੰਦੁਸਤਾਨ ਟੈਨ ਵਾਲਿਆਂ ਨੂੰ ਕਹਿੰਦਾ 500 ਬਾਰਾਂ ਹਜ਼ਾਰ ਰੋੜਕ ਬਣਾ ਲੈਣ ਠੀਕ ਕਰੋ ਅਫਸਰ ਵੀ ਹਾਲੇ ਸਾਰੇ ਆਲੇ ਚਲੋ ਹੁਣ ਫੇਰ ਲੈ ਲਓ ਗਟਕਾ ਹਾਂ ਤਾਂ ਦੋ ਦਿਨ ਨਹੀਂ ਕਰ ਮੈਂ ਤੁਸੀਂ ਪੁੱਛ ਸਕਦੇ ਹੋ ਵੀ ਮੈਂ ਤਾਂ ਕਾਹਦੇ ਨਾ ਗਟਕਾ ਨਹੀਂ ਦੇ ਚਲੋ ਤੁਸੀਂ ਰਾਤ ਦੋ ਜੀ ਵੀਰੇ ਮੇਰੀ ਗੱਲ ਹਾਂਜੀ ਤੁਸੀਂ ਰਾਤ ਦੋ ਜੀ 12 ਆਪਾਂ ਚਲੋ ਵਿੱਚ ਸਿੰਧ ਹੁਣ ਚਾਰ ਪਾਣਾ ਹੀ ਨਹੀਂ ਵੀਰੇ ਜੋਰ ਲਾ ਲਵੇ ਪਾਣੀ ਨਿਕਲ ਹੀ ਨਹੀਂ ਸਕਦਾ ਕਿਤੇ ਵੀ ਪਾਣੀ ਨਹੀਂ ਨਿਕਲਦਾ ਇੱਕ ਮਿੰਟ ਰੁਕੋ ਇੱਕ ਮਿੰਟ ਰੁਕੋ ਹੁਣ ਆ ਪਾਣੀ ਦੇਖਣਾ ਵੀ ਕਿ ਇਧਰ ਕੈਮਰਾ ਆਉਣਾ ਚਾਹੀਦਾ ਸੀ ਹੋਣਾ ਨਹੀਂ ਕਿਸੇ ਗੱਲ ਦੀ ਮੈਂ ਤਾਂ ਨਹੀਂ ਲੱਗ ਰਾਇਆ ਪਿਆ ਮੋਡਰਨ ਟੋਨ ਪਿਛਲੇ ਸਾਲਾਂ ਚ ਬਤਾ ਰਹੇ ਮੈਨੂੰ ਮੀਟ ਮੈਗਾ ਸ਼ੁਰੂ ਕਰਦੇ ਡੈਰੀ ਨੰਬਰ ਵਾਲੀ ਉਹ ਲਿਆਓ ਇੱਕ ਮਿੰਟ ਗੱਲ ਪਤਾ ਰਹੇ ਪਹਿਲੇ ਕੁੱਡੇ 70 ਸਾਲਾਂ ਜੋ ਪ੍ਰੋਜੈਕਟ ਨਹੀਂ ਆਇਆ ਕੁਝ 올ੀ ਵਾਟਰ ਦੋ ਵੱਡੇ ਐ ਤੇ ਤਿੰਨ ਵੱਡੇ ਐ ਤਾਂ ਕਰੇ ਤਾਂ 400 ਟਰਾਂਸਫਾਰਮਰ ਇਹ ਬਤੌਰ ਐਮਐਲਏ ਮੀਟਿੰਗ ਲੈ ਕੇ ਆਨ ਸਾਡੇ ਵੀ ਲੋਕ ਇੱਕ ਮਿੰਟ ਰੁਕ ਜਿਓ ਅੱਛਾ ਮੈਂ ਤੁਹਾਨੂੰ ਦੂਜੀ ਕਲੀਅਰ ਕਰ ਲਵਾਂ ਦੂਜੇ ਨੰਬਰ ਤੇ ਹੁਣ ਸਾਡੀ ਕਮੇਟੀ ਬਣੀ ਜਦੋਂ ਕਮੇਟੀ ਆਪ ਚ ਆ ਗਈ ਹੁਣ ਸਾਡੇ ਕੋਲ ਹੈਗੀ ਹੈ ਪਾਵਰ ਸਟਾਫ ਬਣਾਉਣ ਥੋਡੀਆਂ ਨਕਾਸ਼ੀ ਦਾ ਪਾਵਰ ਪਾਉਂਦਾ ਸੀ ਜੀ ਬੜੇ ਨਕਾਸ਼ੀ ਨਹੀਂ ਪਾਵਰ ਪਾਉਂਦਾ ਕਸ਼ੂਰ ਚ ਲਾ ਲਾ ਕੋਈ ਨਹੀਂ ਸੁਣਦਾ ਕੋਈ ਤਰਸ਼ੂਲ ਜਨਾ ਕਰਵਾਤਮਾਨੀ ਥੋਡੀਆਂ ਸਭੀ ਜਲੀ ਨਹੀਂ ਮੈਂ ਹੁਣ ਕੋਈ ਤਰਸ਼ੂਲ ਜਾਂ ਕੋਈ ਚੱਕਰ ਚ ਲਾ ਕੇ ਨਹੀਂ ਪੂਰੇ ਜੇ ਕੋਈ ਐਮਰਜੈਂਸੀ ਆ ਤੇ ਇੱਕ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਉਂਦਾ ਔਰੇ ਦੱਸੋ ਇਹਨੂੰ ਬੁਲਾਈਏ ਮੇਰੀ ਗੱਲ ਸੁਣੋ ਇੱਕ ਮਿੰਟ ਕੈਬ ਵੀ ਨਹੀਂ ਆਉਂਦੀ ਗੱਲ ਤਾਂ ਪੂਰੀ ਕੈਬ ਵੀ ਨਹੀਂ ਆਉਂਦੀ ਬਾਈ ਕਿਉਂ ਨਾ ਕੋਈ ਹੋਣਾ ਕਹਿੰਦਾ ਫੋਨ 'ਚ ਸਾਰਾ ਕੁਝ ਦੰਡਿਆ ਹੋਇਆ ਦੋ ਮਿੰਟ ਪਹਿਲੇ ਉਹ ਵੀ ਦਾ ਕਹਿ ਕੇ ਹਟਿਆ ਉਹ ਵੀ ਥੋੜੇ ਆ ਕੋਈ ਟਾ ਸਾਰੇ ਸੁਣਦਾ ਬਾਈ ਜਿਹੜਾ ਨਾਲ ਕਮੇਚ ਰਹਿਂਦਾ ਉਹਨਾਂ ਨੂੰ ਪਤਾ ਹੁੰਦਾ ਤੁਸੀਂ ਮੇਰੇ ਨਾਲ ਚੱਲੋ ਜੀ ਕੋਈ ਸੜਕ 'ਤੇ ਲੰਘ ਜੇ ਮੈਂ ਤੁਸੀਂ ਮੇਰੇ ਨਾਲ ਬੈਠੋ ਆ ਜਾਓ ਚਲੋ ਚਲੋ ਬਹੁਤ 8 ਨੰਬਰ ਦੇ ਲੂ ਗਈ ਤਾਂ ਮੈਨੂੰ ਚਾਹੀਏ ਫਿਰ ਮੈਂ ਉਹੀ ਬਾਈ ਨੂੰ ਦੱਸ ਰਿਹਾ ਮੇਰੇ ਨਾਲ ਚੱਲ ਲੰਘ ਕੇ ਦਿਖਾ ਦੇ ਜਿਹੜਾ ਅਡਰੈਸ ਲੋਕਾਂ ਦਾ ਅੰਤਰ ਕਾਫਾ ਦਮ ਹੈ ਅਸੀਂ ਸ ਕੋਈ ਅਸੀਂ ਮੈਨੂੰ ਉਹ ਕਹਿ ਰਹੇ ਨਾ ਟੋਪੇ ਆ ਸੜਕ ਜਾਂ ਤਾਂ ਦੱਸ ਦੇਣੀ ਆ ਸੜਕ ਹੈ ਜੀ ਪਤਾ ਭਾਈਾ ਪਤਾ ਨਹੀਂ ਆਣੀ ਭਾਈਓ ਸੜਕ ਤੁਹਾਨੂੰ ਪਤਾ ਜਲਦੀ ਦੇ ਬਾਅਦ ਇੱਕ ਦੌਰੋਂ ਬਣੀ ਸੀ ਜ ਆਜ਼ਾਦੀ ਦੇ ਬਾਅਦ ਉਹ ਸੜਕ ਨਹੀਂ ਬਣੀ ਕਿਹੜੀ ਵਾਲੀ ਆ ਪਿੰਡ ਦੀ ਫਿਰਮੀ ਆ ਜੀ ਇਹ ਬਸ ਆਪਾਂ ਹੁਣ ਰਿਕਾਰਡ ਬਣਾ ਮੰਨ ਸਕਦੇ ਹਾਂ ਜੀ ਪੰਜ ਸਾਲ ਹੋ ਗਏ ਸਾਲ ਸਾਲ ਸਰਕਾਰ ਨੂੰ ਰਹਿ ਕੇ ਮੁੱਕੇ ਨਾਲ ਪਰ ਕੇ ਨਾ ਇੰਨਾ ਕੁ ਰਹਿ ਗਈ ਬਹੁਤ ਵੱਡਿਆ ਪਰਮਨੈਂਟ ਨੰਬਰ ਦੱਸੋ ਵੀ ਕੌਣ ਬਹੁਤ ਦਾ ਦੋ ਕਰੂਗੇ ਕੰਮ ਚਾਰ ਸਾਲ ਹੋ ਗਏ ਬਹੁਤ ਅਕੀ ਪਰਫਾਰਮੈਂਸ ਆ ਪਰ ਅਸੀਂ ਹੁਣ ਕਮੇਟੀ ਬਣੀ ਹੈ ਹਾਂਜੀ ਹੁਣ ਤੁਹਾਡੇ ਕੰਮ ਦੋ ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ ਦੋ ਮਹੀਨੇ ਵਿੱਚ ਕਰ ਦੋਗਾ ਕਮੇਟੀ ਸਭ ਤੋਂ ਮਤੇ ਵੀ ਪਾਉਣੇ ਨੇ ਅਸਰਾਧ ਹੁੰਦਾ ਹੈ ਦਾਦਾ ਜੀ ਸਭ ਪਾਸ ਹੈ ਵੀ ਇੱਕ ਮਹੀਨੇ ਇੱਕ ਮਹੀਨਾ ਦੇ ਦੋ ਇੱਕ ਮਹੀਨਾ ਦੇ ਦੋ ਬਹੁਤ ਮੈਜਿਕ ਦੇ ਵਾਦੇ ਮੱਚੀ ਪਰਫਾਰਮੈਂਸ ਸੋਹਣੀ ਆਪ ਕੋਈ ਨਹੀਂ ਕਰ ਰਿਹਾ ਜੇ ਹੁਣ ਅਗਲੇ ਦੋ ਮਹੀਨੇ ਚ ਕਰਤਾ ਮਨੂ ਮਨੂ ਜੀ ਮੇਰੇ ਪਿੰਡ ਵਿੱਚ ਸਭ ਤੋਂ ਜ਼ਿਆਦਾ ਵੋਟ ਪਈ ਤੁਹਾਨੂੰ ਜੀ ਪਰ ਮੇਰੇ ਪਿੰਡ ਦਾ ਸਭ ਤੇ ਪੂਰਾ ਹਾਲ ਹੈ ਉਹ ਦੇਖ ਲੋ ਜੀ ਮੈਨੂੰ ਸਾਰੇ ਹਲਕੇ ਦੇ ਪਾਈਏ ਸਹੀ ਸਾਰੇ ਹਲਕੇ ਨੇ ਪਾਈਏ ਮੈਨੂੰ ਵੋਟ ਨਹੀਂ ਪਿੰਡ ਦਾ ਰਾਜਕੀ ਉਹ ਪੁੱਛ ਨਹੀਂ ਸਾਰੇ ਨੇ ਜਿੱਤਾਇਆ ਤੁਹਾਨੂੰ ਜੀ ਤੇ ਇੰਨਾ ਕਦਾ ਮੁੱਲ ਮੋੜ ਦੋ ਵੀ ਕੰਮ ਥੋੜਾ ਬੋਧਾ ਤਾਂ ਕਰ ਦਿਓ ਮੈਂ ਤਾਂ ਕਹੀ ਜਾਂਦੀ ਆ ਵੀ ਥੋੜੀ ਸੜਕ ਦਾ ਪਾਸ ਲੱਗਦੀ ਹੈ ਜੀ ਇੱਕ ਜਾਣਿਆ ਮੈਂ ਜੀ ਸੜਕ ਦਾ ਪਾਸ ਨੂੰ ਕਿਆ ਕਰਾਂ ਜਰੂਰ ਹੈ ਦੇਖਣੇ ਤੁਹਾਨੂੰ ਲੱਗਦਾ ਹੀ ਕੋਈ ਕੰਮ ਹੈ ਮੈਂ ਸੜਕ ਤਾਂ ਬਣ ਜੂਗੀ ਹੈ ਪਾਣੀ ਨਹੀਂ ਨਿਕਲਣਾ ਆਈ ਅਸੀਂ ਇੱਥੇ ਰਹਿ ਰਹੇ ਹਾਂ ਬਰਿਆਲੀ ਵਾਲੇ ਨੇ ਨਿਕਲਣੇ ਨਹੀਂ ਦੇਣਾ ਹੀ ਹੋ ਜਾਊਗਾ ਹੋ ਜਾਊਗਾ ਉਹਨਾਂ ਤਾਂ ਮੰਨਿਆ ਕਰਦੇ ਪ੍ਰੈਸ਼ਰ ਪਾ ਕੇ ਸਾਡੇ ਤੇ ਪਹਿਲਾਂ ਪਾਣੀ ਸੀਵਰੇਜ ਕੰਪਲੀਟ ਕਰਵਾਉਈ ਆਦਾ ਬੰਦ ਬੰਦ ਸਾਢੇ ਪੰਜ ਹੋਰੀ ਸਪੰਨ ਇਹ ਇਹੀ ਕਹਿ ਰਹੀ ਆ ਵੀ ਮੈਂ ਤੁਹਾਨੂੰ ਪੰਜਾਬੀ ਚ ਦੱਸ ਦਿੰਦਾ ਵੀ ਕੰਮ ਜਗ੍ਹਾ ਅੱਗੇ ਵੀ ਨਾ ਮੈਂ ਉਹਨਾਂ ਆ ਦੇਖੋ ਸਾਹਮਣੇ ਵਾਲਾ ਦਿਖਾ ਦਿਓ ਗਟਰ ਲੀਕ ਹੁੰਦਾ ਜੀ ਆ